ਕਿ ਤੁਸੀਂ ਦੋ ਬੰਦੇ ਤੁਸੀਂ ਅਰੈਸਟ ਕੀਤੇ ਨੇ ਉਹ ਕਿਸ ਚੀਜ਼ ਦੇ ਵਿੱਚ ਅਰੈਸਟ ਕੀਤੇ ਨੇ ਜਿਹੜੇ ਕਿ ਮਾਮਲਾ ਕੀ ਹੈ ਇਹ 7 749 ਮਕਦਮਾ ਰਜਿਸਟਰਡ ਹੋਇਆ ਜੀ ਸਾਡੇ ਕੋਲ ਮੋਡੀਫਾਈ ਜੀਪ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਮੋਡੀਫਾਈ ਜੀਪ ਬਣਾਵੇ ਡੱਬਾ ਲਈ ਤੇ ਵਿੱਚ ਥੋੜੇ-ਥੋੜੇ ਲੋਕਾਂ ਨੂੰ ਠਾਕੇ ਦੇਣੇ ਪੂਰੇ ਵਿੱਚ ਅਸੀਂ ਇੱਕ ਮੌਕੇ ਤੋਂ ਜਿੱਥੋਂ ਬਰਾਮਦਗੀ ਹੋਈ ਸੀ ਸਾਡੇ ਤੋਂ ਮੌਕੇ ਤੋਂ ਅਰਾਊਂਡ ਅਪ ਕਰਦਾ ਸੀ ਨਰੇਸ਼ ਕੁਮਾਰ ਤੇ ਦੂਸਰੇ ਬੰਦੇ ਇਕਿੰਦਰਜੀਤ ਤੇ ਇੱਕ ਨਵੇਿੰਦ ਕੁਮਾਰ ਹੈਗਾ ਉਹਨਾਂ ਦੇ ਖਿਲਾਫ ਮਕਦਮਾ ਦਰਜ ਹੋਇਆ ਸੀ ਆਰਟੀਓ ਦਫਤਰ ਦੇ ਵਿੱਚ ਰਜੀਵ ਟੰਡ ਜਿਹੜੇ ਜੇ ਇੱਕ ਲੜਕਾ ਨਾਲ ਜੂਨੀਅਰ ਸਾਹਿਬ ਹੈ ਉਹਨੂੰ ਸੇ ਰੈਸਟ ਕੀਤਾ ਉਹਦੇ ਵਿੱਚ ਜਿਹੜੀਆਂ ਗੱਡੀਆਂ ਸੀਗੀਆਂ ਉਹ ਮੋਡੀਫਾਈ ਗੱਡੀਆਂ ਜਿਹੜੀਆਂ ਉੱਥੋਂ ਗੁਜਰਾਤ ਦੇ ਵਿੱਚੋਂ ਐਨਓਸੀ ਕੱਟੀਆਂ ਸੀ ਉਹ ਗੱਡੀਆਂ ਫਿਜ਼ੀਕਲੀ ਆਉਣੀਆਂ ਬਣੀਆਂ ਸੀ ਇੱਥੇ ਬਟ ਫਿਜ਼ੀਕਲੀ ਇੱਥੇ ਆਈਆਂ ਨਹੀਂ ਹੈਗੀਆਂ ਉਹਨਾਂ ਨੇ ਫੋਟੋਗ੍ਰਾਫਸ ਦੇ ਆਧਾਰ 'ਤੇ ਉਹ ਗੱਡੀਆਂ ਨਹੀਂ ਜਿਹੜੇ ਚੱਸੀ ਨੰਬਰ ਪਲੇਟਾਂ 'ਚ ਚੜਾ ਕੇ ਉਹਨਾਂ ਦੇ ਕੋਈ ਆਰਸੀ ਵਗੈਰਾ ਦੀ ਕੋਈ ਉਹਦੇ ਵਿੱਚ ਮਤਲਬ ਉਹਦੀ ਚੱਸੀ ਦੀ ਕੋਈ ਟ੍ਰੇਸਿੰਗ ਨਹੀਂ ਹੋਈ ਕੁਝ ਨਹੀਂ ਹੋਇਆ ਹੈਗਾ ਫਿਜ਼ੀਕਲੀ ਉਹ ਗੱਡੀਆਂ ਇੱਥੇ ਆਈਆਂ ਹੀ ਨਹੀਂ ਹੈਗੀਆਂ ਉਹ ਮੋਡੀਫਾਈਡ ਗੱਡੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਉੱਤੇ ਨੰਬਰ ਪਲੇਟਾਂ ਲਗਾ ਕੇ ਉਹ ਫੋਟੋਆਂ ਖਿੱਚ ਕੇ ਉਹਨਾਂ ਗੱਡੀਆਂ ਨੇ ਜਿੱਥੇ ਖੜੀਆਂ ਸੀਗੀਆਂ ਉੱਥੇ ਉਹ ਭੇਜੀਆਂ ਨੇ ਇਹਨਾਂ ਫਰੀਦਕੋਟ ਵਾਸਤੇ ਕੱਟੀਆਂ ਸੀ ਉਹਨਾਂ ਦੀ ਵੀ ਨੰਬਰ ਪਲੇਟ ਉੱਥੇ ਜਾਰੀ ਹੋਊਗੀ ਉਸ ਤੋਂ ਬਾਅਦ ਜਿਹੜਾ ਗੁਰਲਾਬ ਸਿੰਘ ਫਰੀਦਕੋਟ ਨੰਬਰ ਪਲੇਟਾਂ ਜਾਰੀ ਕਰਦਾ ਹੈ ਉਹਨੇ ਨੰਬਰ ਪਲੇਟਾਂ ਵੀ ਜਾਰੀ ਕੀਤੀ। ਨੰਬਰ ਪਲੇਟਾਂ ਦੇ ਵਿੱਚ ਚੈੱਕ ਕਰਨ ਉਪਰੰਤ ਅਸੀਂ ਉਹਨਾਂ ਨੂੰ ਗੁਰਲਾਬ ਸਿੰਘ ਦੇ ਕਿਉਂਕਿ ਉਹ ਜਿਹੜੀ ਐਪ ਹੁੰਦੀ ਹੈ ਵੀ ਐਪ ਦੇ ਰਾਹੀਂ ਉਹ ਗੱਡੀ ਦੀ ਫੋਟੋ ਫੋਟੋਗ੍ਰਾਫ ਖਿੱਚਤੀ ਜਾਂਦੀ ਹੈ ਮੌਕੇ ਤੇ ਖੜਾ ਕੇ ਪਰ ਉਹਨੇ ਫੋਟੋਆਂ ਦੇ ਉੱਤੇ ਫੋਟੋਆਂ ਖਿੱਚ ਕੇ ਐਪ ਦੇ ਵਿੱਚ ਚੜਾ ਗਈ ਉਹਨਾਂ ਗੱਡੀਆਂ ਨੂੰ ਨੰਬਰ ਪਲੇਟਸ ਜਾਰੀ ਕਰਤੀ ਅਸੀਂ। ਤੇ ਨੰਬਰ ਪਲੇਟਾਂ ਲਾਉਣ ਵਾਸਤੇ ਫਿਜ਼ੀਕਲੀ ਗੱਡੀ ਉੱਥੇ ਪ੍ਰੈਜੈਂਟ ਹੋਣੀ ਚਾਹੀਦੀ ਉਹ ਉੱਥੇ ਪ੍ਰੈਜੈਂਟ ਨਹੀਂ ਸੀਗੀ ਗੱਡੀਆਂ ਉਹ ਕਿਸੇ ਮਾਰਕੀਟ ਦੇ ਵਿੱਚ ਡੱਬਾ ਲਈ ਖੜੀਆਂ ਸੀਗੀਆਂ ਪਰ ਉਹਨਾਂ ਨੇ ਉੱਥੇ ਲਿਜਾ ਕੇ ਉੱਥੋਂ ਨੰਬਰ ਪਲੇਟਾਂ ਜਾਰੀ ਕਰਕੇ ਜਾਲੀ ਇੱਕ ਪੰਜਾਬ ਦੀ ਗੱਡੀ ਦਾ ਨੰਬਰ ਦੁਬਾਰੇ ਜਾਰੀ ਕੀਤਾਗਾ ਬਾਕੀ ਹਰ ਹਿਮਾਚਲ ਪ੍ਰਦੇਸ਼ ਦੀਆਂ ਗੱਡੀਆਂ ਸੀਗੀਆਂ ਕੁਝ ਉਹਨਾਂ ਉਹਨਾਂ ਦੇ ਚੱਸੀ ਨੰਬਰ ਨੇ ਬਟ ਉਹਨਾਂ ਦੇ ਜਿਹੜੇ ਗੁਜਰਾਤ ਤੋਂ ਐਨਸੀ ਜਾਰੀ ਟੋਟਲੀ ਫੇਕ ਜਿਹੜਾ ਸਿਸਟਮ ਸੀਗਾ ਇਹਦੇ ਸਿਰ ਬਣਿਆ ਹੋਇਆ ਇਹਦੇ ਵਿੱਚ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਅੱਜ ਜਿਸ ਇਹਨਾਂ ਨੂੰ ਪੇਸ਼ ਕਰਨਾ ਅਦਾਲਤ ਦੇ ਵਿੱਚ ਦੁਨੋਂ ਨੂੰ ਵਾਰਸ਼ਟ ਕੀਤਾ ਨਾਮਜ਼ਦ ਕੀਤਾ ਸੀਗਾ ਸਾਨੂੰ ਹੈਡ ਆਫਸ ਤੋਂ ਪਰਵਾਣੀ ਮੀਡੀਆ ਵੀ ਤੇ ਸੀ ਇਹਨਾਂ ਦਾ ਨਾਮਜ਼ਦ ਕੀਤਾ ਹੈਗਾ ਇਹ ਸਾਰਾ ਜਿਹੜਾ ਪ੍ਰੋਸੈਸ ਹੈਗਾ ਵਿੱਚ ਅਸੀਂ ਅੱਜ ਪੇਸ਼ ਕਰ ਰਹੇ ਹਾਂ ਕੀ ਲੱਗਦਾ ਇਹ ਸਾਰਾ ਕੁਝ ਠੱਗੀ ਧੋਰੀ ਦਾ ਮਾਮਲਾ ਹੀ ਹੈ ਇਹ ਬਿਲਕੁਲ ਜੀ ਇਹਦੇ ਜੋ ਕਾਫੀ ਗੱਡੀਆਂ ਜਿਹੜੀਆਂ ਨੇ ਮੋਡੀਫਾਈ ਹੁੰਦੀਆਂ ਨੇ ਉਹ ਅਥਰਾਇਟ ਨਹੀਂ ਹੁੰਦੀਆਂ ਹੈਗੀਆਂ ਉਹ ਉਹ ਨਾ ਤਾਂ ਉਹਨਾਂ ਦੇ ਦਿਮਾਗਲੇ ਮੰਦਾ ਵੱਡੇ ਵੱਡੇ ਟਾਇਰ ਪਾਏ ਹੋਏ ਨੇ ਕਾਫੀ ਵੱਡੇ ਮਤਲਬ ਬਲਾਈਆਂ ਬਲਕਿ ਉਹਨਾਂ ਨੇ ਇਹ ਲੋਕਾਂ ਨੂੰ ਪੰਜ-ਪੰਜ 4-4 ਲੱਖ ਰੁਪਏ ਦੇ ਵੇਚ ਦਿੰਦੇ ਨੇ ਜਦ ਕਿ ਡੇਢ ਲੱਖ ਡੇਢ ਲੱਖ ਦੀ ਤਿਆਰ ਹੁੰਦੀ ਆ ਟੋਟਲ ਕਿੰਨੇ ਲੱਗੇ ਸੀਗੇ ਮੈਂ ਪੰਜ ਪੰਜ ਗੱਡੀਆਂ ਉਸ ਦਿਨ ਫੜੀਆਂ ਸੀ ਤੇ ਉਹ ਸਾਡੇ ਕੋਲੇ ਕਸਟਡੀ ਚ ਨੇ ਉਹਦੇ ਰਿਸਪੈਕਸ਼ਨ ਵੀ ਕਰਵਾ ਰਹੇ ਹਾਂ ਸੀ ਉਸ ਤੋਂ ਇਲਾਵਾ ਵੀ ਹੋਰ ਕੁਝ ਸਾਹਮਣੇ ਆਇਆ ਵੀ ਪੰਜ ਗੱਡੀਆਂ ਨਹੀਂ ਅੱਜ ਰਿਮਾਂਡ ਦੇ ਵਿੱਚ ਅਸੀਂ ਉਹਨਾਂ ਨੂੰ ਪੁੱਛ-ਕਿਛ ਕਰਨੀ ਆ ਕਿ ਰਿਮਾਂਡ ਤੋਂ ਮਿਲਣ ਤੋਂ ਬਾਅਦ ਜਿਹੜੇ ਕੁਝ ਅੱਗੇ ਸਾਹਮਣੇ ਆਊਗਾ ਕੋਸੇ ਤੋਂ ਵੀ ਨਾਲ ਸ਼ੇਅਰ ਕਰਾਂਗੇ ਬਾਕੀ ਇਨਵੈਸਟੀਗੇਸ਼ਨ ਦਾ ਮੈਟਰ ਜੋ ਵੀ ਹੋਊਗਾ ਉਹ ਅਸੀਂ ਆਨ ਐਜ਼ ਲਾਅ ਪ੍ਰੋਸੈਸ ਦੇ ਤਦ ਤੱਕ ਚੱਲ ਰਿਹਾ ਹੈ ਦੋ ਬੰਦੇ ਅਰੇਸਟ ਹੋਏ ਮਾਮਲੇ ਤੋਂ ਇੱਕ ਪਹਿਲਾਂ ਅਰੇਸਟ ਕੀਤਾ ਸੀ ਬੇਲ ਆਊਟ ਹੈ ਇਹ ਦੂਜਾ ਇਹ ਨੇ ਤੇ ਬਾਕੀ ਕੁਛ ਇਹਨਾਂ ਨੇ ਬੋਗਸ ਐਡਰੈਸ ਵੀ ਦਿੱਤੇ ਹੋਏ ਆਗੇ ਜਿਵੇਂ ਇੰਦਰਜੀਤ ਹੈਗਾ ਉਹ ਉਹਦਾ ਐਡਰੈਸ ਹੋਊਗਾ ਜੀ ਵੈਰੀਫਾਈ ਕਰ ਰਹੇ ਆ ਅਸੀਂ ਇਹਦੇ ਚ ਇੱਕ ਇੰਦਰਜੀਤ ਬੰਦੇ ਦਾ ਨਾਮ ਇਨਵੋਲਵ ਹੈ ਇੱਕ ਨਵੀਨ ਕੁਮਾਰ ਦਾ ਉਹਨਾਂ ਬਾਰੇ ਵੈਰੀਫਿਕੇਸ਼ਨ ਚੱਲ ਰਹੀ ਹੈ ਤਫਤੀਸ਼ ਕਰਮਚਾਰੀ ਵੀ ਦੇ ਨਾਲ ਵੈਰੀਫਾਈ ਕਰ ਰਹੇ ਆ